ਫਿਰੋਜ਼ਪੁਰ ਸ਼ਹਿਰ ਚੋਰਾਂ ਦਾ ਆਤੰਕ ਇੰਨਾ ਜ਼ਿਆਦਾ ਫੈਲ ਚੁੱਕਾ ਹੈ ਕਿ ਕੋਈ ਵੀ ਚੀਜ਼ ਹੱਥ ਦੇ ਵਿੱਚ ਆਉਂਦੀ ਆ, ਚੋਰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਆ ਤਾਂ ਹੱਦ ਹੀ ਹੋ ਗਈ ਬਈ, ਮੂੰਗਫਲੀ ਦੇ ਗੱਟੇ ਹੀ ਚੋਰੀ ਕਰਕੇ ਲੈ ਗਏ। ਪਹਿਲਾਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਸਮਾਨ ਚੋਰੀ ਕੀਤਾ, ਨਗਦੀ ਚੋਰੀ ਕੀਤੀ। ਉਸ ਤੋਂ ਬਾਅਦ ਮੂੰਗਫਲੀ ਦੇ ਗੱਟਿਆਂ ਤੇ ਜਦੋਂ ਅੱਖ ਪਈ ਤਾਂ ਮੂੰਗਫਲੀ ਵੀ ਚੋਰੀ ਕਰਕੇ ਫਰਾਰ ਹੋ ਗਏ। ਦਰਅਸਲ ਫਿਰੋਜ਼ਪੁਰ ਦੇ ਵਿੱਚ ਲੋਕ ਅੱਕੇ ਪਏ ਨੇ ਇਹਨਾਂ ਚੋਰਾਂ ਤੋਂ, ਲਗਾਤਾਰ ਸ਼ਿਕਾਇਤਾਂ ਵੀ ਕਰਦੇ ਨੇ, ਸੀਸੀਟੀਵੀ ਦੇ ਵਿੱਚ ਵੀ ਇਹਨਾਂ ਦੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ, ਪਰ ਲੋਕਾਂ ਦਾ ਕਹਿਣਾ ਹੈ ਕਿ ਕੋਈ ਵੀ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ। ਅੱਠ ਤੋਂ ਦਸ ਗੱਟੇ ਮੂੰਗਫਲੀ ਦੇ ਚੋਰੀ ਕੀਤੇ ਗਏ ਨੇ ਤੇ police ਪ੍ਰਸ਼ਾਸਨ ਨੂੰ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਵੱਡੇ ਵੱਡੇ ਦਾਅਵਿਆਂ ਦੇ ਨਾਲ ਚੋਰਾਂ ਨੂੰ ਫੜਿਆ ਵੀ ਜਾਵੇ। ਸੀਸੀਟੀਵੀ ਦੇ ਵਿੱਚ ਇਹ ਕੈਦ ਹੋਏ ਨੇ ਚੋਰ ਜਿਨ੍ਹਾਂ ਨੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਆਖਿਰਕਾਰ ਹੁਣ ਦੁਕਾਨ ਵਾਲੇ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਮਾਮਲਾ ਬਣਿਆ ਸੀਗਾ ਜੀ ਅੱਜ ਤੁਹਾਡੀ ਦੁਕਾਨ ਤੇ?
ਅਸੀਂ ਦਸ ਵਜੇ ਭਰਾ ਮੇਰਾ ਦੁਕਾਨ ਤੋਂ ਗਿਆ, ਬਾਰਾਂ ਪੰਜ ਤੇ ਕੈਮਰਾ ਦੇਖਿਆ, ਬਾਰਾਂ ਪਚਵੰਜਾ ਤੇ ਗੱਡੀ ਵਾਲੇ ਆਏ ਨੇ। ਇੱਕ ਚਾਲੀ ਤੇ ਸਾਹਮਣੇ ਘਰ ਵਾਲੇ ਨੇ ਵੇਖਿਆ, ਉਹਨਾਂ ਫੋਨ ਕੀਤਾ, ਆਂਦਿਆਂ ਨੂੰ ਵੇਖਿਆ ਦੁਕਾਨ ਦੇ ਵਿੱਚ ਖਾਲੀ, ਖੰਡ ਦੀ ਬੋਰੀਆਂ, ਚਾਵਲ ਦੇ ਗੱਟੇ, ਘਿਓ, ਤੇਲ, ਸਿਗਰਟਾਂ ਸੁਗਰਟਾਂ, ਜੋ ਸਮਾਨ ਸੀ ਲੈ ਗਏ। ਛੱਤੀ ਹਜ਼ਾਰ ਕੈਸ਼ ਪਿਆ ਸੀ, ਪੇਮੈਂਟ ਦੇਣੀ ਸੀ ਅੱਜ, ਉਹਨੇ ਸਾਰਾ ਕੁਛ ਲੈ ਗਏ। ਭਰਾ ਮੇਰਾ ਸਿਰ ਕੱਲਾ ਭਰਾ ਜੀ, ਪਿਓ ਮੇਰਾ ਸਿਰ ਤੇ ਨਹੀਂ। ਪੰਜ ਵਜੇ ਸਵੇਰੇ ਆਉਂਦਾ, ਦਸ ਵਜੇ ਜਾਂਦਾ ਸੀ, ਮਿਹਨਤ ਇੰਨੀ ਕਰਦੇ। ਲੱਖ ਡੇਢ ਲੱਖ ਰੁਪਈਆ ਦਾ ਸਾਡਾ ਨੁਕਸਾਨ ਹੋ ਗਿਆ।
ਕਿੰਨੇ ਕੇ ਜਣੇ ਸੀਗੇ?
ਕੈਮਰੇ 'ਚ ਛੋੜਨ ਤੇ ਦੋ ਜਣੇ ਅੰਦਰੋਂ ਸਮਾਨ ਗੱਡੀ ਲਾਈ ਹੋਈ ਨੇ, ਜਦੋਂ ਦੇਖਿਆ ਸਾਹਮਣੇ ਉੱਠ ਗਏ, ਗੱਡੀ ਸਟਾਰਟ ਸੀ ਉਹਨਾਂ ਦੀ, ਨਾਲ ਦੀ ਨਾਲ ਹੀ ਹੋਇਆ।
ਕੁਛ ਪਤਾ ਲੱਗਿਆ ਕੌਣ ਸੀਗੇ?
ਕੁਛ ਨਹੀਂ ਪਤਾ ਲੱਗਾ ਜੀ, ਕੁਛ ਨਹੀਂ। ਇੱਥੇ ਜਿਹੜੇ ਖੁੱਲੀਆਂ ਬੋਰੀਆਂ ਸੀ, ਚਾਵਲ, ਆਟਾ ਉਹਨਾਂ ਨੇ ਪਲਟਤਾ, ਉਹ ਬੋਰੀਆਂ ਦੇ ਵਿੱਚ ਸਮਾਨ ਪਾ ਕੇ ਲੱਗੇ ਗਏ। ਇੱਥੇ ਢੇਰ ਲੱਗੇ ਪਏ ਸੀ ਸਵੇਰੇ ਸਮਾਨ, ਆਹ ਚ- ਚਾਵਲ ਪਲਟਦੇ, ਖੰਡ ਪਲਟਦੇ, ਖਾਲੀ ਬੋਰੀਆਂ ਕਰ ਕਰਕੇ ਸਮਾਨ ਪਾ, ਕੋਈ ਬਿਸਕੁਟ ਨਹੀਂ ਛੱਡਿਆ, ਕੋਈ ਚਾਹ ਪੱਤੀ ਨਹੀਂ, ਖਾਲੀ ਕਰਕੇ ਗਏ ਖਾਲੀ ਸਾਰੀ ਗੱਡੀ ਪੂਰੀ ਕਰਕੇ।
police ਨਾਲ ਗੱਲਬਾਤ ਹੋਈ ਕੋਈ?
ਕੀਤੀ ਸੀ ਜੀ, ਘੰਟੇ ਡੇਢ ਪਿੱਛੇ police ਆਈ, ਪਰ ਕੋਈ ਕੁਛ ਨਹੀਂ ਪਤਾ ਲੱਗਾ।
ਸਮਾਂ ਕੀ ਸੀਗਾ, ਕੁਛ ਪਤਾ ਲੱਗਿਆ?
ਇੱਕ ਇੱਕ ਚਾਲੀ ਤੇ ਫੋਨ ਗਿਆ ਜੀ ਘਰ ਵਾਸਤੇ ਉਹਨੂੰ, ਬ੍ਰਦਰ ਮੇਰੇ ਨੂੰ, ਤੇ ਅਸੀਂ ਉਸੇ ਟਾਈਮ ਦਸਾਂ ਮਿੰਟਾਂ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ। ਜਦੋਂ ਸਾਹਮਣੇ ਉੱਠੇ ਨੇ, ਉਹਨਾਂ ਨੂੰ ਪਤਾ ਲੱਗਿਆ ਉਹਦੀ ਗੱਡੀ ਲੈ ਗਏ ਨੇ ਬਸ।
ਫਿਰੋਜ਼ਪੁਰ ਸ਼ਹਿਰ ਚੋਰਾਂ ਦਾ ਆਤੰਕ ਇੰਨਾ ਜ਼ਿਆਦਾ ਫੈਲ ਚੁੱਕਾ ਹੈ ਕਿ ਕੋਈ ਵੀ ਚੀਜ਼ ਹੱਥ ਦੇ ਵਿੱਚ ਆਉਂਦੀ ਆ, ਚੋਰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਆ ਤਾਂ ਹੱਦ ਹੀ ਹੋ ਗਈ ਬਈ, ਮੂੰਗਫਲੀ ਦੇ ਗੱਟੇ ਹੀ ਚੋਰੀ ਕਰਕੇ ਲੈ ਗਏ। ਪਹਿਲਾਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਸਮਾਨ ਚੋਰੀ ਕੀਤਾ, ਨਗਦੀ ਚੋਰੀ ਕੀਤੀ। ਉਸ ਤੋਂ ਬਾਅਦ ਮੂੰਗਫਲੀ ਦੇ ਗੱਟਿਆਂ ਤੇ ਜਦੋਂ ਅੱਖ ਪਈ ਤਾਂ ਮੂੰਗਫਲੀ ਵੀ ਚੋਰੀ ਕਰਕੇ ਫਰਾਰ ਹੋ ਗਏ। ਦਰਅਸਲ ਫਿਰੋਜ਼ਪੁਰ ਦੇ ਵਿੱਚ ਲੋਕ ਅੱਕੇ ਪਏ ਨੇ ਇਹਨਾਂ ਚੋਰਾਂ ਤੋਂ, ਲਗਾਤਾਰ ਸ਼ਿਕਾਇਤਾਂ ਵੀ ਕਰਦੇ ਨੇ, ਸੀਸੀਟੀਵੀ ਦੇ ਵਿੱਚ ਵੀ ਇਹਨਾਂ ਦੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ, ਪਰ ਲੋਕਾਂ ਦਾ ਕਹਿਣਾ ਹੈ ਕਿ ਕੋਈ ਵੀ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ। ਅੱਠ ਤੋਂ ਦਸ ਗੱਟੇ ਮੂੰਗਫਲੀ ਦੇ ਚੋਰੀ ਕੀਤੇ ਗਏ ਨੇ ਤੇ police ਪ੍ਰਸ਼ਾਸਨ ਨੂੰ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਵੱਡੇ ਵੱਡੇ ਦਾਅਵਿਆਂ ਦੇ ਨਾਲ ਚੋਰਾਂ ਨੂੰ ਫੜਿਆ ਵੀ ਜਾਵੇ। ਸੀਸੀਟੀਵੀ ਦੇ ਵਿੱਚ ਇਹ ਕੈਦ ਹੋਏ ਨੇ ਚੋਰ ਜਿਨ੍ਹਾਂ ਨੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਆਖਿਰਕਾਰ ਹੁਣ ਦੁਕਾਨ ਵਾਲੇ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਮਾਮਲਾ ਬਣਿਆ ਸੀਗਾ ਜੀ ਅੱਜ ਤੁਹਾਡੀ ਦੁਕਾਨ ਤੇ?
ਅਸੀਂ ਦਸ ਵਜੇ ਭਰਾ ਮੇਰਾ ਦੁਕਾਨ ਤੋਂ ਗਿਆ, ਬਾਰਾਂ ਪੰਜ ਤੇ ਕੈਮਰਾ ਦੇਖਿਆ, ਬਾਰਾਂ ਪਚਵੰਜਾ ਤੇ ਗੱਡੀ ਵਾਲੇ ਆਏ ਨੇ। ਇੱਕ ਚਾਲੀ ਤੇ ਸਾਹਮਣੇ ਘਰ ਵਾਲੇ ਨੇ ਵੇਖਿਆ, ਉਹਨਾਂ ਫੋਨ ਕੀਤਾ, ਆਂਦੇ ਨੂੰ ਵੇਖਿਆ ਦੁਕਾਨ ਦੇ ਵਿੱਚ ਖਾਲੀ, ਖੰਡ ਦੀ ਬੋਰੀਆਂ, ਚਾਵਲ ਦੇ ਗੱਟੇ, ਘਿਓ, ਤੇਲ, ਸਿਗਰਟਾਂ ਸੁਗਰਟਾਂ, ਜੋ ਸਮਾਨ ਸੀ ਲੈ ਗਏ। ਛੱਤੀ ਹਜ਼ਾਰ ਕੈਸ਼ ਪਿਆ ਸੀ, ਪੇਮੈਂਟ ਦੇਣੀ ਸੀ ਅੱਜ, ਉਹਨੇ ਸਾਰਾ ਕੁਛ ਲੈ ਗਏ। ਭਰਾ ਮੇਰਾ ਸਿਰ ਕੱਲਾ ਭਰਾ ਜੀ, ਪਿਓ ਮੇਰਾ ਸਿਰ ਤੇ ਨਹੀਂ। ਪੰਜ ਵਜੇ ਸਵੇਰੇ ਆਉਂਦਾ, ਦਸ ਵਜੇ ਜਾਂਦਾ ਸੀ, ਮਿਹਨਤ ਇੰਨੀ ਕਰਦੇ, ਲੱਖ ਡੇਢ ਲੱਖ ਰੁਪਈਆ ਦਾ ਸਾਡਾ ਨੁਕਸਾਨ ਹੋ ਗਿਆ।
ਕਿੰਨੇ ਕੇ ਜਣੇ ਸੀਗੇ?
ਕੈਮਰੇ 'ਚ ਛੋੜਨ ਤੇ ਦੋ ਜਣੇ ਅੰਦਰੋਂ ਸਮਾਨ ਗੱਡੀ ਲਾਈ ਹੋਈ ਨੇ, ਜਦੋਂ ਦੇਖਿਆ ਸਾਹਮਣੇ ਉੱਠ ਗਏ, ਗੱਡੀ ਸਟਾਰਟ ਸੀ ਉਹਨਾਂ ਦੀ, ਨਾਲ ਦੀ ਨਾਲ ਹੀ ਹੋਇਆ।
ਕੁਛ ਪਤਾ ਲੱਗਿਆ ਕੌਣ ਸੀਗੇ?
ਕੁਛ ਨਹੀਂ ਪਤਾ ਲੱਗਾ ਜੀ, ਕੁਛ ਨਹੀਂ। ਇੱਥੇ ਜਿਹੜੇ ਖੁੱਲੀਆਂ ਬੋਰੀਆਂ ਸੀ, ਚਾਵਲ ਆਟਾ ਉਹਨਾਂ ਨੇ ਪਲਟਤਾ, ਉਹ ਬੋਰੀਆਂ ਦੇ ਵਿੱਚ ਸਮਾਨ ਪਾ ਕੇ ਲੈ ਗਏ। ਇੱਥੇ ਢੇਰ ਲੱਗੇ ਪਏ ਸੀ ਸਵੇਰੇ ਸਮਾਨ, ਆਹ ਚ- ਚਾਵਲ ਪਲਟਦੇ, ਖੰਡ ਪਲਟਦੇ, ਖਾਲੀ ਬੋਰੀਆਂ ਕਰ ਕਰਕੇ ਸਮਾਨ ਪਾ, ਕੋਈ ਬਿਸਕੁਟ ਨਹੀਂ ਛੱਡਿਆ, ਕੋਈ ਚਾਹ ਪੱਤੀ ਨਹੀਂ, ਐਨ ਖਾਲੀ ਕਰਕੇ ਗਏ, ਖਾਲੀ ਕਰਕੇ ਗੱਡੀ ਪੂਰੀ ਲੱਗ ਕੀਤੀ ਸੀ ਜੀ, ਘੰਟੇ ਡੇਢ ਪਿੱਛੇ police ਆਈ, ਪਰ ਕੋਈ ਕੁਛ ਨਹੀਂ ਪਤਾ ਲੱਗ।
police ਨਾਲ ਗੱਲਬਾਤ ਹੋਈ ਕੋਈ? ਸਮਾਂ ਕੀ ਸੀਗਾ, ਕੁਛ ਪਤਾ ਲੱਗਿਆ?
ਇੱਕ ਇੱਕ ਚਾਲੀ ਤੇ ਫੋਨ ਗਿਆ ਜੀ ਘਰ ਵਾਸਤੇ ਉਹਨੂੰ, ਬ੍ਰਦਰ ਮੇਰੇ ਨੂੰ, ਤੇ ਅਸੀਂ ਉਸੇ ਟਾਈਮ ਦਸਾਂ ਮਿੰਟਾਂ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ। ਜਦੋਂ ਸਾਹਮਣੇ ਉੱਠੇ ਨੇ, ਉਹਨਾਂ ਨੂੰ ਪਤਾ ਲੱਗਿਆ ਉਹਦੀ ਗੱਡੀ ਲੈ ਗਏ ਨੇ ਬਸ।